ਸਾਰਿਆਂ ਨੇ ਦੇਖਿਆ, ਉਹਨਾਂ ਦੇ ਕੁੱਟਮਾਰ ਦੇ ਨਿਸ਼ਾਨ ਬਹੁਤ ਸਾਰੇ ਦਿਸੇ ਉੱਤੇ। ਰਾੜਾਂ ਵੀ ਮਾਰੀਆਂ ਕਿ ਆਵਾਜ਼ਾਂ ਵੀ ਬਹੁਤ ਦਿੱਤੀਆਂ, ਕਿਸੇ ਨੇ ਸੁਣਿਆ ਨਹੀਂ। ਉਹ ਤਿੰਨਾਂ ਮੁੰਡਿਆਂ ਦਾ ਇਹ ਵੀ ਜਵਾਬ ਹੈ ਕਿ ਸਾਨੂੰ ਚਾਰਾਂ ਜਣਿਆਂ ਨੂੰ ਇੱਕ ਕਮਰੇ 'ਚ ਬੰਦ ਕਰਿਆ ਗਿਆ, ਸਾਨੂੰ ਡੰਗਰਾਂ ਵਾਂਗ ਕੁੱਟਿਆ ਗਿਆ। ਮੈਂ ਜਿੱਥੇ ਵੀ ਜਾਂਦੀ, ਮੇਰੀ ਕੋਈ ਸੁਣਵਾਈ ਨਹੀਂ ਹੁੰਦੀ।
ਸਭ ਕੁਝ ਮਿਲਦਾ ਜੀ ਅੰਦਰ, ਨਸ਼ੇ ਵੀ ਮਿਲਦੇ ਆ, ਫੋਨ ਵੀ ਮਿਲਦੇ ਆ ਤੇ ਪੁਲਿਸ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਮਿਲਦੇ ਆ। ਇੱਦਾਂ ਕੋਈ ਅੰਦਰ ਸੂਈ ਵੀ ਨਹੀਂ ਲਿਜਾ ਸਕਦਾ ਜੀ। ਹਰੇਕ ਬੈਰਕ 'ਚ ਪੰਜ ਪੰਜ ਛੇ ਛੇ ਫੋਨ ਚੱਲਦੇ ਆ ਜੀ। ਪੁਲਿਸ ਕੁੱਟਮਾਰ ਵੀ ਕਰਦੇ ਆ ਜੀ, ਫਿਰ ਖੋਹ ਕੇ ਮਹੀਨੇ ਦੇ ਮੇਰੇ ਪੈਸੇ ਮੰਗਦੇ ਜੀ। ਉੱਪਰ ਤੱਕ ਇਹ ਸਾਰੇ ਮਿਲੇ ਹੋਏ ਆ ਜੀ, ਉੱਪਰ ਤੱਕ ਮਿਲ ਕੇ ਕੰਮ ਚੱਲਦਾ, ਇੱਦਾਂ ਨਹੀਂ ਚੱਲਦਾ। ਪੈਸੇ ਬਣਾ ਰਹੇ ਆ ਜੀ ਪੁਲਿਸ ਵਾਲੇ। ਮੈਨੂੰ ਖਤਰਾ ਜੀ ਪੂਰਾ, ਜੇ ਹੁਣ ਕੋਈ ਵੀ ਗੱਲਬਾਤ ਹੁੰਦੀ ਹੈ ਇਹਨਾਂ ਦਾ ਹੱਥ ਹੋਊਗਾ ਜੀ ਵਿੱਚ।
ਇਹ ਤਸਵੀਰ ਉਸ ਹਵਾਲਾਤੀ ਦੀ ਹੈ ਜਿਸ ਦੀ ਮੌਤ ਤੋਂ ਬਾਅਦ ਜ਼ਬਰਦਸਤ ਹੰਗਾਮਾ ਹੋ ਗਿਆ ਸੀ। ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਗਈ ਸੀ। ਬਾਕੀ ਹਵਾਲਾਤੀਆਂ ਨੇ ਭੁੱਖ ਹੜਤਾਲ ਕਰ ਦਿੱਤੀ ਸੀ, ਜਿਸ ਦੀ ਮੌਤ ਦਾ ਮਾਮਲਾ ਹੁਣ ਹਾਈ ਕੋਰਟ 'ਚ ਪਹੁੰਚ ਗਿਆ। ਜੀ ਹਾਂ, ਇਹ ਤਸਵੀਰ ਚਰਨਪ੍ਰੀਤ ਸਿੰਘ ਚੰਨੀ ਦੀ ਹੈ, ਜੋ ਐਨਡੀਪੀਐਸ ਦੇ ਇੱਕ ਮਾਮਲੇ 'ਚ ਰੋਪੜ ਜੇਲ੍ਹ 'ਚ ਬੰਦ ਸੀ, ਜਿਸ ਦੀ ਬੀਤੀ ਚੌਵੀ ਜੁਲਾਈ ਨੂੰ ਭੇਤ ਭਰੇ ਹਾਲਾਤਾਂ 'ਚ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਜੇਲ੍ਹ ਅੰਦਰ ਜ਼ਬਰਦਸਤ ਹੰਗਾਮਾ ਹੋ ਗਿਆ ਸੀ।
ਜ਼ਿਲ੍ਹਾ ਜੇਲ੍ਹ ਰੂਪਨਗਰ ਦੇ ਵਿੱਚ ਹਵਾਲਾਤੀ ਚਰਨਪ੍ਰੀਤ ਸਿੰਘ ਦੀ ਮੌਤ ਤੋਂ ਬਾਅਦ ਕੈਦੀਆਂ ਅਤੇ ਹਵਾਲਾਤੀਆਂ ਵੱਲੋਂ ਜੇਲ੍ਹ ਦੇ ਅੰਦਰ ਹੰਗਾਮਾ ਕੀਤਾ ਗਿਆ ਤੇ ਮ੍ਰਿਤਕ ਹਵਾਲਾਤੀ ਦੇ ਪਰਿਵਾਰਕ ਮੈਂਬਰਾਂ ਵੱਲੋਂ ਹਵਾਲਾਤੀ ਦੇ ਨਾਲ ਮਾਰਕੁੱਟ ਕਰਨ ਦੇ ਜਿਹੜੇ ਗੰਭੀਰ ਦੋਸ਼ ਲਗਾਏ ਗਏ ਨੇ।
ਇਸ ਮਾਮਲੇ 'ਚ ਹੁਣ ਮ੍ਰਿਤਕ ਦੀ ਪਤਨੀ ਵੱਲੋਂ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ 'ਚ ਪਟੀਸ਼ਨ ਦਾਇਰ ਕਰਕੇ ਮੰਗ ਕੀਤੀ ਗਈ ਹੈ ਕਿ ਇਸ ਮਾਮਲੇ ਦੀ ਜਾਂਚ ਸੀਬੀਆਈ ਤੋਂ ਕਰਵਾਈ ਜਾਵੇ, ਕਿਉਂਕਿ ਜੇਲ੍ਹ 'ਚ ਚਰਨਪ੍ਰੀਤ ਦੇ ਨਾਲ ਹੀ ਬੰਦ ਇੱਕ ਹੋਰ ਹਵਾਲਾਤੀ ਵੱਲੋਂ ਇਸ ਮਾਮਲੇ 'ਚ ਕਈ ਹੈਰਾਨ ਕਰਦੇ ਖੁਲਾਸੇ ਕੀਤੇ ਗਏ ਨੇ, ਦਾਅਵੇ ਕੀਤੇ ਗਏ ਨੇ, ਜੇਲ੍ਹ ਪ੍ਰਸ਼ਾਸਨ ਤੇ ਗੰਭੀਰ ਇਲਜ਼ਾਮ ਲਗਾਏ ਗਏ ਨੇ, ਜਿਨ੍ਹਾਂ ਨੂੰ ਸੁਣ ਕੇ ਤੁਸੀਂ ਵੀ ਦੰਗ ਰਹਿ ਜਾਵੋਗੇ।
ਚਰਨਪ੍ਰੀਤ ਜਿਨ੍ਹਾਂ ਦੀ ਮੌਤ ਹੋਈ ਹੈ ਅ, ਰੋਪੜ ਜੇਲ੍ਹ 'ਚ, ਉਹਨਾਂ ਦੇ ਨਾਲ ਉਹਨਾਂ ਦੇ ਭਤੀਜੇ ਬਾਰਾਂ ਤੇਰਾਂ ਮਹੀਨੇ ਕੈਦ 'ਚ ਸੀਗੇ। ਉਹ ਹੁਣ ਦੱਸ ਰਹੇ ਹੈ ਕਿ ਜੇਲ੍ਹ ਦਾ ਹਾਲਤ ਕੀ ਹੈਗੀ ਹੈ, ਜੇਲ੍ਹ 'ਚ ਕੀ ਕੀ ਚੀਜ਼ਾਂ ਮਿਲ ਜਾਂਦੀਆਂ ਨੇ, ਮੋਬਾਈਲ ਫੋਨ, ਡਰੱਗਸ, ਉਹ ਕਈ ਚੀਜ਼ਾਂ ਦਾ ਉਹਨਾਂ ਨੇ ਖੁਲਾਸਾ ਕੀਤਾ। ਅਸੀਂ ਗੱਲ ਕਰਦੇ ਹਾਂ ਉਹਨਾਂ ਨਾਲ। ਜੀ ਤੁਸੀਂ ਦੱਸੋ, ਤੁਸੀਂ ਇੰਨੇ ਮਹੀਨੇ ਆਪਣੇ ਚਾਚਾ ਜੀ ਦੇ ਨਾਲ ਜੇਲ੍ਹ 'ਚ ਸੀ, ਜਿਨ੍ਹਾਂ ਦੀ ਹੁਣ ਮੌਤ ਹੋ ਚੁੱਕੀ ਹੈ। ਜੇਲ੍ਹ 'ਚ ਕਿੰਨਾ ਕੁ ਸੌਖਾ ਮੋਬਾਈਲ ਫੋਨ ਮਿਲ ਜਾਂਦੇ ਨੇ, ਡਰੱਗਸ ਮਿਲ ਜਾਂਦੀਆਂ ਹੈ, ਬਾਕੀ ਨਸ਼ੇ ਦੀ ਚੀਜ਼ਾਂ ਮਿਲ ਜਾਂਦੀਆਂ ਨੇ, ਕੀ ਇਹਦੇ ਬਾਰੇ ਕਿਸੇ ਨੂੰ ਭਨਕ ਨਹੀਂ ਲੱਗਦੀ?
ਸਭ ਕੁਝ ਮਿਲਦਾ ਜੀ ਅੰਦਰ, ਨਸ਼ੇ ਵੀ ਮਿਲਦੇ ਆ, ਫੋਨ ਵੀ ਮਿਲਦੇ ਆ ਤੇ ਪੁਲਿਸ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਮਿਲਦੇ ਆ। ਇੱਦਾਂ ਕੋਈ ਅੰਦਰ ਸੂਈ ਵੀ ਨਹੀਂ ਲਿਜਾ ਸਕਦਾ। ਇਹ ਸਾਰੇ ਅੰਦਰ ਇਹਨਾਂ ਦੀ ਮਿਲੀ ਭੁਗਤ ਆ, ਪ੍ਰਸ਼ਾਸਨ ਹੀ ਅੰਦਰ ਚੀਜ਼ਾਂ ਲੈ ਕੇ ਜਾਂਦਾ। ਜਿਹੜਾ ਮਰਜ਼ੀ ਨਸ਼ਾ ਲੈ ਲਓ ਅੰਦਰ, ਫੋਨ, ਸਭ ਕੁਝ ਮਿਲਦਾ ਜੀ। ਤੇ ਅੰਦਰ ਜਦੋਂ ਹਿਊਮਨ ਰਾਈਟਸ ਵਾਲੇ ਆਏ ਤੇ ਹੁਣ ਅੱਠ ਨੌ ਦਸ ਤਰੀਕ ਨੂੰ, ਤੇ ਸਾਨੂੰ ਤਿੰਨ ਦਿਨ ਬੰਦੇ ਰੱਖਿਆ, ਨਾ ਸਾਨੂੰ ਕੋਈ ਕੰਟੀਨ ਜਾਣ ਦਿੱਤਾ, ਨਾ ਕੋਈ ਕੱਪੜਾ ਸੁਕਾਉਣ ਦਿੱਤਾ ਬਾਹਰ। ਉਹ ਡਿਊਟੀ ਚੋਂ ਹੀ ਆ ਕੇ ਬਾਹਰ ਹੀ ਬਾਹਰ ਚਾਹ ਪਕੌੜੇ ਖਾ ਕੇ ਮੁੜ ਜਾਂਦੇ। ਜੱਜ ਸਾਹਿਬ ਵੀ ਆਉਂਦੇ ਆ, ਸਾਨੂੰ ਬੰਦ ਕਰ ਦਿੱਤਾ ਜਾਂਦਾ, ਸਾਨੂੰ ਮੂਹਰੇ ਹੀ ਪੇਸ਼ ਨਹੀਂ ਕਰਦੇ ਹੈਗੇ। ਉਸ ਦਿਨ ਸਾਨੂੰ ਬੰਦੀ ਨਹੀਂ ਖੋਲ੍ਹਦੇ, ਸਾਰਾ ਦਿਨ ਬੰਦ ਰੱਖਦੇ ਆ।
ਤੇ ਤੁਹਾਨੂੰ ਕੀ ਲੱਗਦਾ ਕਿ ਇਸ ਵੇਲੇ ਜੇਲ੍ਹਾਂ, ਜੇ ਤੁਸੀਂ ਗੱਲ ਕਰ ਰਹੇ ਹੋ ਕਿ ਮੋਬਾਈਲ ਫੋਨ ਮਿਲ ਰਹੇ ਨੇ, ਚੱਲ ਰਹੇ ਨੇ, ਕਿੰਨੇ ਕੈਦੀਆਂ ਕੋਲੇ ਮੋਬਾਈਲ ਫੋਨ ਹੋਣਗੇ? ਜੇ ਸੌ, ਦੋ ਸੌ ਜਾਂ ਹਜ਼ਾਰ ਕੈਦੀ ਹੈਗਾ ਤੇ ਹਜ਼ਾਰ ਵਿੱਚੋਂ ਕਿੰਨੇ ਕੈਦੀਆਂ ਕੋਲੇ ਮੋਬਾਈਲ ਫੋਨ ਹੈਗੇ ਨੇ ਜਿਹੜੇ ਯੂਜ਼ ਕਰ ਰਹੇ ਨੇ? ਤੇ ਬਾਕੀ ਵੀ ਮਿਲ ਜੁਲ ਕੇ ਯੂਜ਼ ਕਰਦੇ ਹੋਣੇ ਆ, ਇਦਾਂ ਦਾ ਹੈ ਨਹੀਂ ਇੱਕ ਬੰਦਾ ਇਕੱਲਾ ਯੂਜ਼ ਕਰ ਰਿਹਾ, ਆਪਣੇ ਸਾਥੀਆਂ ਨੂੰ ਵੀ ਦਿੰਦਾ ਹੋਣਾ।
ਉੱਥੇ ਬੈਰਕਾਂ ਹੈ ਜੀ, ਹਰੇਕ ਬੈਰਕ 'ਚ ਪੰਜ ਪੰਜ ਛੇ ਛੇ ਫੋਨ ਚੱਲਦੇ ਆ ਜੀ ਹਰੇਕ ਬੈਰਕ 'ਚ। ਹਾਂਜੀ, ਸਾਰੇ ਸ- ਮਿਲ ਜੁਲ ਕੇ ਯੂਜ਼ ਕਰਦੇ ਜੀ, ਸਾਥੀਆਂ ਤਾਂ ਕਰਨੀ ਹੈ ਨਾਲ। ਤੇ ਪੁਲਿਸ ਜੋ ਕਰਦੀ ਹੈ ਜੀ, ਪੁਲਿਸ ਕੁੱਟਮਾਰ ਵੀ ਕਰਦੀ ਹੈ ਜੀ ਫਿਰ ਖੋਹ ਕੇ, ਮਹੀਨੇ ਦੇ ਮੇਰੇ ਪੈਸੇ ਮੰਗਦੇ ਜੀ। ਜੇ ਮਹੀਨਾ ਤੁਸੀਂ ਬੰਨਿਆ ਵਾ ਪੁਲਿਸ ਵਾਲੇ ਨਾਲ, ਜੇ ਨਹੀਂ ਦਿੱਤਾ ਫਿਰ ਕਟਾਈ ਕਰਦੇ, ਫਿਰ ਖੋਹ ਵੀ ਲੈਂਦੇ, ਦੁਬਾਰੇ ਫੋਨ ਫੜ ਲੈਂਦੇ ਜੀ।
ਤੇ ਜਿਹੜੇ ਤੁਸੀਂ ਕਹਿ ਰਹੇ ਹੋ ਪੈਸੇ ਬੰਨੇ ਹੋਏ ਨੇ, ਮੋਬਾਈਲ ਫੋਨ ਦੇ ਕਿੰਨੇ ਕੁ ਪੈਸੇ ਲੈਂਦੇ ਨੇ? ਜੇ ਡਰੱਗਸ ਲੈਣੇ ਆ ਉਹਦੇ ਕਿੰਨੇ ਪੈਸੇ ਲੈਂਦੇ ਨੇ? ਹਰੇਕ ਵਾਰ ਲਏ ਜਾਂਦੇ ਨੇ ਜਾਂ ਹਰ ਮਹੀਨੇ ਦੇ ਹਿਸਾਬ ਨਾਲ ਲਏ ਜਾਂਦੇ ਨੇ? ਉਹ ਫਿਰ ਪੇਮੈਂਟ ਉਹਨਾਂ ਨੂੰ ਕਿੱਦਾਂ ਹੁੰਦੀ ਹੈ? ਜੇਲ੍ਹ ਜਿਹੜੇ ਤੁਹਾਡੇ ਬਾਹਰ ਰਿਸ਼ਤੇਦਾਰ ਹੈ ਉਹਨਾਂ ਤੋਂ ਲੈਂਦੇ ਨੇ, ਕਿਸ ਤਰੀਕੇ ਨਾਲ ਸਾਰੀ ਪੇਮੈਂਟ ਹੁੰਦੀ ਹੈ?
ਕੈਦੀਆਂ ਦੇ ਘਰ ਦੇ ਕਰਦੇ ਆ ਜੀ ਗੂਗਲ ਪੇ, ਉਹ ਨੰਬਰ ਦਿੰਦੇ ਆ ਜੀ ਗੂਗਲ ਪੇ, ਕਿਸੇ ਕਿਸੇ ਦਾ ਦੇ ਦਿੰਦੇ, ਆਪਣਾ ਨਹੀਂ ਦਿੰਦੇ। ਤੇ ਪੱਚੀ ਹਜ਼ਾਰ ਦਾ ਫੋਨ ਮਿਲ ਜਾਂਦਾ ਜੀ, ਜਰਦੇ ਦੀ ਪੁੜੀ ਪੰਜ ਪੰਜ ਹਜ਼ਾਰ ਰੁਪਏ ਦੀ ਵੇਚਦੇ ਜੀ ਉੱਥੇ।
ਅੱਛਾ,
ਹਾਂਜੀ, ਸਿਗਰਟ ਦੀ ਡੱਬੀ ਪੰਜ ਪੰਜ ਹਜ਼ਾਰ ਦੀ।
ਇੱਕ ਸਿਗਰਟ ਦੀ ਡੱਬੀ ਪੰਜ ਹਜ਼ਾਰ ਦੀ। ਤੇ ਬਾਕੀ ਹੋਰ ਸਾਰੀ ਚੀਜ਼ਾਂ ਕਿਹੜੀਆਂ, ਜਿਵੇਂ ਡਰੱਗਸ ਹੈਗੇ ਨੇ, ਹੈਰੋਇਨ ਹੋ ਗਈ ਹੈ, ਚਿੱਟਾ ਹੋ ਗਿਆ, ਇਹ ਵੀ ਮਿਲ ਜਾਂਦਾ ਆਰਾਮ ਨਾਲ?
ਹਾਂਜੀ, ਹੈਰੋਇਨ ਚਿੱਟਾ ਵੀ ਮਿਲਦਾ ਦੇਖਿਆ ਜੀ ਮੈਂ ਉੱਥੇ।
ਤੇ ਤੁਹਾਡੇ ਨਾਲ ਦੇ ਜਿਹੜੇ ਕੈਦੀ ਹੈ, ਕੋਈ ਯੂਜ਼ ਕਰਦਾ ਸੀਗਾ ਇਹ ਸਾਰਾ ਕੁਝ? ਮੋਬਾਈਲ ਫੋਨ ਤਾਂ ਤੁਸੀਂ ਆਪ ਹੀ ਦੱਸ ਰਹੇ ਹੋ ਕਿ ਤੁਹਾਡੇ ਨਾਲ ਦੇ ਕੈਦੀ।
ਹਾਂਜੀ, ਅੰਦਰ ਅੰਦਰ ਯੂਜ਼ ਕਰਦੇ ਤਾਂ ਹੀ ਵਿਕਦਾ ਜੀ, ਕਰਦੇ ਆ ਯੂਜ਼ ਲੋਕ।
ਤੇ ਕੋਈ ਜਾਂਚ ਨਹੀਂ ਹੈਗੀ? ਅਧਿਕਾਰੀ ਜਿਹੜੇ ਜੇਲ੍ਹ ਅਥਾਰਟੀ ਹੈ ਜਾਂ ਜੇਲਰ ਜਾਂ ਜੇਲ੍ਹ ਸੁਪਰਡੈਂਟ ਹੈਗੇ ਨੇ, ਉਹ ਜਾਂਚ ਨਹੀਂ ਕਰਦੇ? ਜਾਂ ਤੁਹਾਨੂੰ ਲੱਗਦਾ ਉਹ ਵੀ ਸਾਰੇ ਕਿਸ ਲੈਵਲ ਤੇ ਇਹ ਸਾਰਾ ਹੋ ਰਿਹਾ ਕਿ ਥੱਲੇ ਜਿਹੜੇ ਪੁਲਿਸ, ਜਿਹੜੇ ਜੇਲ੍ਹ ਦੇ ਅਧਿਕਾਰੀ ਨੇ ਉਹ ਕਰ ਰਹੇ ਨੇ, ਜਾਂ ਜਿਹੜੇ ਕਰਮੀ ਨੇ ਉਹ ਕਰ ਰਹੇ ਨੇ, ਜਾਂ ਉੱਪਰ ਤੱਕ ਸਾਰੀ ਚੇਨ ਵੜੀ ਹੋਈ ਹੈ?
ਉੱਪਰ ਤੱਕ ਇਹ ਸਾਰੇ ਮਿਲੇ ਹੋਏ ਆ ਜੀ, ਉੱਪਰ ਤੱਕ ਮਿਲ ਕੇ ਕੰਮ ਚੱਲਦਾ, ਇੱਦਾਂ ਨਹੀਂ ਚੱਲਦਾ। ਪੈਸੇ ਬਣਾ ਰਹੇ ਆ ਜੀ ਪੁਲਿਸ ਵਾਲੇ, ਇਹਨਾਂ ਨੂੰ ਤਾਂ ਪੈਸਿਆਂ ਤੱਕ ਮਤਲਬ ਹੈ, ਪੈਸਾ ਵਧੀਆ ਪੈਸਾ ਬਣਦਾ ਜੀ। ਹੁਣ ਜਿਹਦੀ ਪੰਜਾਹ ਸੱਠ ਹਜ਼ਾਰ ਤਨਖਾਹ ਹੈ, ਅਗਲਾ ਤਿੰਨ ਚਾਰ ਚਾਰ ਲੱਖ ਰੁਪਏ ਉੱਪਰ ਤੋਂ ਬਣਾ ਲੈਂਦਾ ਮਹੀਨੇ ਦਾ। ਪਰ ਅੰਦਰ ਲੈ ਕੇ ਆਪ ਆਉਂਦੇ, ਅੰਦਰ ਕੋਈ ਕੈਦੀ ਸੂਈ ਵੀ ਨਹੀਂ ਲੈ ਕੇ ਆ ਸਕਦਾ। ਅੰਦਰ ਲੈ ਆਉਣਾ ਪੁਲਿਸ ਵਾਲਿਆਂ ਦਾ ਕੰਮ ਹੈ, ਵੇਚਦੇ ਅੰਦਰ ਕੈਦੀ ਜੀ, ਇਹਨਾਂ ਨੇ ਆਪਣੇ ਬੰਦੇ ਰੱਖੇ ਹੋਏ ਆ। ਤੇ ਮੈਨੂੰ ਵੀ ਹੁਣ ਖਤਰਾ ਹੈ ਜੀ, ਪਿੱਛੇ ਕੇਸ ਦੀ ਪੈਰਵਾਈ ਇੱਕ ਮੈਂ ਹੀ ਆ ਕਰਨ ਵਾਲਾ, ਇੱਕ ਆਂਟੀ ਘਰੇ ਇਕੱਲੀ ਆ, ਮੈਨੂੰ ਵੀ ਕੁਛ ਖਤਰਾ, ਕੁਛ ਵੀ ਪਰਚਾ ਪਾ ਸਕਦੇ ਆ ਜੀ, ਇਹਨਾਂ ਦਾ ਕੋਈ ਭਰੋਸਾ ਨਹੀਂ ਹੈਗਾ, ਚੱਕ ਕੇ ਪਰਚਾ ਪਾ ਸਕਦੇ ਮੇਰੇ ਤੇ ਵੀ।
ਤੁਸੀਂ ਹੁਣ ਇੰਨੇ ਖੁਲਾਸੇ ਕੀਤੇ ਨੇ ਤੇ ਇਹ ਤੋਂ ਬਾਅਦ ਤਾਂ ਤੁਹਾਡੇ ਤੇ ਖਤਰਾ ਜ਼ਿਆਦਾ ਹੀ ਹੈ।
ਹਾਂਜੀ, ਮੈਂ ਸਰੇਆਮ ਖੁਲਾਸੇ ਕਰ ਰਿਹਾ। ਹਾਂਜੀ, ਹੁਣ ਮੈਂ ਸਰੇਆਮ ਖੁਲਾਸੇ ਕਰ ਰਿਹਾ, ਹਰੇਕ ਗੱਲ ਜੇਲ੍ਹ ਦੀ ਦੱਸ ਰਿਹਾ ਕਿ ਮੈਨੂੰ ਖਤਰਾ ਜੀ ਪੂਰਾ, ਜੇ ਹੁਣ ਕੋਈ ਵੀ ਗੱਲਬਾਤ ਹੁੰਦੀ ਹੈ ਇਹਨਾਂ ਦਾ ਹੱਥ ਹੋਊਗਾ ਜੀ ਵਿੱਚ।
ਤੇ ਦੇਖੋ ਜਿਸ ਤਰੀਕੇ ਨਾਲ ਇਹਨਾਂ ਨੇ ਦੱਸਿਆ, ਹੁਣ ਇਹਨਾਂ ਨੂੰ ਖਤਰਾ ਵੀ ਹੈਗਾ ਕਿ ਇਹ ਸਾਰੇ ਖੁਲਾਸੇ ਜਿਹੜੇ ਜੇਲ੍ਹ ਦੇ ਕੀਤੇ ਨੇ ਉਹਦੇ ਕਰਕੇ ਜੇਲ੍ਹ ਦੇ ਕਈ ਅਧਿਕਾਰੀ ਬੇਨਕਾਬ ਹੋ ਸਕਦੇ ਨੇ ਜੇ ਜਾਂਚ ਹੋਵੇ, ਜੇ ਪ੍ਰੋਪਰਲੀ ਇਹਨਾਂ ਸਾਰਿਆਂ ਦੀ ਜਾਂਚ ਹੋਵੇ। ਇਹ ਵੀ ਸਾਹਮਣੇ ਆਇਆ ਕਿ ਜੇਲ੍ਹ ਦੇ ਅਧਿਕਾਰੀ ਕੁਝ ਕੈਦੀਆਂ ਨਾਲ ਮਿਲ ਕੇ ਇਹ ਸਾਰਾ ਕਾਰੋਬਾਰ ਚਲਾਉਂਦੇ ਨੇ। ਕੈਮਰਾਮੈਨ ਸਿਕੰਦਰ ਦੇ ਨਾਲ ਪ੍ਰੀਤ ਮਹਿਤਾ, PTC News, ਚੰਡੀਗੜ੍ਹ।
ਜੀ ਹਾਂ, ਮ੍ਰਿਤਕ ਚਰਨਪ੍ਰੀਤ ਸਿੰਘ ਦੇ ਨਾਲ ਹੀ ਜੇਲ੍ਹ 'ਚ ਬੰਦ ਉਸ ਦੇ ਭਤੀਜੇ ਅਵਿਨਾਸ਼ ਸਿੰਘ ਦੇ ਵੱਲੋਂ ਦਾਅਵਾ ਕੀਤਾ ਗਿਆ ਕਿ ਜੇਲ੍ਹ 'ਚ ਫੋਨ ਤੋਂ ਲੈ ਕੇ ਨਸ਼ਾ ਸਭ ਕੁਝ ਵਿਕਦਾ ਹੈ, ਬਸ ਤੁਸੀਂ ਪੈਸੇ ਟ੍ਰਾਂਸਫਰ ਕਰਾਓ ਤੇ ਲੈ ਜਾਓ।
ਇਸ ਸ਼ਖਸ ਵੱਲੋਂ ਦਾਅਵਾ ਕੀਤਾ ਗਿਆ ਕਿ ਜਦੋਂ ਚੌਦਾਂ ਮਹੀਨੇ ਜੇਲ੍ਹ 'ਚ ਰਿਹਾ ਤਾਂ ਉਸਨੇ ਵੇਖਿਆ ਕਿ ਜੇਲ੍ਹ 'ਚ ਫੋਨ ਦੀ ਕੀਮਤ ਪੱਚੀ ਤੋਂ ਪੰਜਾਹ ਹਜ਼ਾਰ ਤੱਕ ਲਾਈ ਜਾਂਦੀ ਹੈ। ਜਰਦੇ ਦੀ ਇੱਕ ਪੁੜੀ ਪੰਜ ਪੰਜ ਹਜ਼ਾਰ ਤੇ ਸਿਗਰਟ ਵੀ ਪੰਜ ਪੰਜ ਹਜ਼ਾਰ ਦੀ ਮਿਲਦੀ ਹੈ। ਹਰ ਚੀਜ਼ ਦਾ ਰੇਟ ਫਿਕਸ ਹੈ। ਇਹ ਸਭ ਕੁਝ ਜੇਲ੍ਹ ਪ੍ਰਸ਼ਾਸਨ ਤੇ ਸਟਾਫ ਦੀ ਮਿਲੀਭੁਗਤ ਨਾਲ ਹੁੰਦਾ ਹੈ, ਜਿਸ ਤੋਂ ਬਾਅਦ ਹੁਣ ਮ੍ਰਿਤਕ ਦੀ ਪਤਨੀ ਵੱਲੋਂ ਮੰਗ ਕੀਤੀ ਗਈ ਹੈ ਕਿ ਮਾਮਲੇ ਦੀ ਸੀਬੀਆਈ ਜਾਂਚ ਕਰਵਾਈ ਜਾਵੇ।
ਸਾਰਿਆਂ ਨੇ ਦੇਖਿਆ ਉਹਨਾਂ ਦੇ ਕੁੱਟਮਾਰ ਦੇ ਨਿਸ਼ਾਨ ਬਹੁਤ ਸਾਰੇ ਤੇ ਸਰੀਰ ਤੇ। ਫਿਰ ਉਹਨਾਂ ਦਾ ਭਤੀਜਾ ਵੀ ਮੇਰੇ ਨਾਲ ਹੀ ਤਾਂ, ਇਹਨਾਂ ਨੇ ਦੱਸਿਆ ਕਿ ਚਾਚੀ ਜਦੋਂ ਮੈਂ ਆਇਆ ਤਿੰਨ ਜਾਣੇ ਵੀ ਉੱਥੇ ਸੁੱਤੇ ਰਹੇ।
ਇਹ ਭਤੀਜਾ ਨਾਲ ਸੀਗਾ ਜੇਲ੍ਹ 'ਚ ਉਸ ਵੇਲੇ?
ਹਾਂਜੀ, ਇਹ ਇਕੱਠੇ ਇੱਕੋ ਪਰਚੇ 'ਚ ਸੀ ਦੋਨੇ ਜਾਣੇ। ਇਹਦੀ ਜ਼ਮਾਨਤ ਅਸੀਂ ਮੰਗਲਵਾਰ ਸ਼ਾਮ ਨੂੰ ਕਰਵਾ ਕੇ ਲੈ ਕੇ ਆਂਦੇ ਆ। ਉੱਥੋਂ ਮੈਂ ਵੀ ਨਾਲ ਹੀ ਗਈ ਹਾਂ ਲੈਣ। ਅਸੀਂ ਲੈ ਕੇ ਆਉਂਦੇ ਹਾਂ, ਮੈਂ ਇਹਨੂੰ ਪੁੱਛ ਰਹੀ ਹਾਂ, ਮੈਂ ਕਿ ਤੇਰਾ ਚਾਚਾ ਠੀਕ ਹੈ? ਕਹਿੰਦਾ ਠੀਕ ਤਾਂ ਹੈ। ਮੈਂ ਕਿਹਾ ਉਹਦੇ ਨਾਲ ਕੋਈ ਗੱਲ? ਕਹਿੰਦਾ ਨਹੀਂ, ਕੋਈ ਗੱਲ ਨਹੀਂ। ਤੇ ਚਲੋ ਅਸੀਂ ਘਰੇ ਆ ਕੇ ਫੋਨ ਦੀ ਵੇਟ ਕਰ ਰਹੀ ਮੈਂ ਸਵੇਰ ਦੀ, ਕੋਈ ਫੋਨ ਨਹੀਂ ਆਇਆ ਉਹਨਾਂ ਦਾ। ਜੇਲ੍ਹ ਵੱਲ ਤੋਂ ਸਾਨੂੰ ਕੁਝ ਨਹੀਂ ਦੱਸਿਆ ਗਿਆ ਕਿ ਉਹਨਾਂ ਨਾਲ ਕਿਆ ਹੋਇਆ ਕਿਆ ਨਹੀਂ। ਮੈਨੂੰ ਥਾਣੇ ਤੋਂ ਫੋਨ ਆਉਂਦਾ ਬਲਾਕ ਮਾਜਰੀ ਤੋਂ, ਕਹਿੰਦੇ ਕਿ ਉਹਨਾਂ ਨੂੰ ਥੋੜ੍ਹੀ ਜਿਹੀ ਪ੍ਰੋਬਲਮ ਹੋ ਗਈ, ਅਟੈਕ ਦੀ ਪ੍ਰੋਬਲਮ ਆ ਗਈ ਹੈ, ਕਿ ਤੁਸੀਂ ਹਸਪੀਟਲ ਪਹੁੰਚ ਜਾਓ। ਜਦੋਂ ਅਸੀਂ ਰਸਤੇ 'ਚ ਜਾ ਰਹੇ ਤੇ ਉੱਥੋਂ ਹੀ ਆਣੇ ਅਵਿਨਾਸ਼ ਨੂੰ ਫੋਨ ਸ਼ੁਰੂ ਹੋ ਗਏ ਕਿ ਤੁਸੀਂ ਇਸ ਤਰ੍ਹਾਂ ਨਾ ਲੈ ਕੇ ਜਾਇਓ ਕਿ ਉੱਥੇ ਉਹਨਾਂ ਨੂੰ ਕੁੱਟਮਾਰ ਕਰੀ ਤੇ ਤੋਂ ਬਾਅਦ ਜ਼ਿਆਦਾ ਉਹਦੇ ਨਾਲ ਬਹੁਤ ਜ਼ਿਆਦਾ ਹਾਲਤ ਉਹਦੀ ਬਾਰਾਂ ਵਜੇ ਬਹੁਤ ਜ਼ਿਆਦਾ, ਉਹਨੇ ਰਾੜਾਂ ਵੀ ਮਾਰੀਆਂ ਕਿ ਆਵਾਜ਼ਾਂ ਵੀ ਬਹੁਤ ਦਿੱਤੀਆਂ, ਕਿਸੇ ਨੇ ਸੁਣਿਆ ਨਹੀਂ। ਉਹਨੂੰ ਇੱਕ ਕਮਰੇ 'ਚ ਬੰਦ ਕਰ ਦਿੱਤਾ। ਉਹ ਤਿੰਨਾਂ ਮੁੰਡਿਆਂ ਦਾ ਇਹ ਵੀ ਜਵਾਬ ਹੈ ਕਿ ਸਾਨੂੰ ਚਾਰਾਂ ਜਣਿਆਂ ਨੂੰ ਇੱਕ ਕਮਰੇ 'ਚ ਬੰਦ ਕਰਿਆ ਗਿਆ, ਸਾਨੂੰ ਡੰਗਰਾਂ ਵਾਂਗ ਕੁੱਟਿਆ ਗਿਆ। ਉਹਨਾਂ ਨੇ ਪਰਚੀ ਵੀ ਦਿੱਤੀ, ਆਪਣੇ ਬਿਆਨ ਵੀ ਦਿੱਤੇ ਹਸਪੀਟਲ ਆ ਕੇ, ਮੀਡੀਆ ਵੀ ਆਈ ਅੱਗੇ, ਤਾਂ ਵੀ ਕੋਈ ਨਾਲ ਦੇ ਤਿੰਨ ਕੈਦੀ ਸੀ।
ਜਿਹੜੇ ਨਾਲ ਦੇ ਕੈਦੀ ਸੀ ਉਹਨਾਂ ਨੇ ਬਿਆਨ ਦਿੱਤਾ।
ਹਾਂਜੀ, ਉਹਨਾਂ ਦੀ ਵੀਡੀਓ ਵੀ ਹੈ ਸਾਡੇ ਕੋਲ। ਜਿੱਥੇ ਵੀ ਮੈਂ ਜਾਂਦੀ ਆ ਮੇਰੀ ਕੋਈ ਸੁਣਵਾਈ ਨਹੀਂ ਕਰਦੇ। ਮੈਂ ਹੁਣ ਕਿੱਥੇ ਜਾਵਾਂ? ਪਰਚਾ ਤਾਂ ਕਰ ਹੀ ਨਹੀਂ ਰਹੇ। ਸਭ ਕੁਝ ਸਬੂਤ ਸਾਰਾ ਕੁਝ ਕੋਲ ਹੈ, ਸਾਰਾ ਕੁਝ ਹੋ ਰਿਹਾ, ਉਹ ਤੋਂ ਬਾਅਦ ਪਰਚਾ ਹੀ ਨਹੀਂ ਕੱਟਿਆ ਜਾ ਰਿਹਾ। ਫਿਰ ਮੈਨੂੰ ਦੱਸ ਦੱਸਣ ਇਹ ਅੱਗੇ ਕਿਆ ਕਰਿਆ ਜਾਵੇ।
ਤੁਸੀਂ ਹੁਣ ਹਾਈ ਕੋਰਟ ਆਏ ਹੋ, ਪੂਰੇ ਮਾਮਲੇ ਦੀ ਸੀਬੀਆਈ ਜਾਂਚ ਦੀ ਮੰਗ ਕੀਤੀ ਹੈ ਤੇ ਤੁਸੀਂ ਕਿਹਾ ਕਿ ਮੈਨੂੰ ਮੁਆਵਜ਼ਾ ਵੀ ਦਿੱਤਾ ਜਾਵੇ।
ਹਾਂਜੀ, ਮੁਆਵਜ਼ਾ ਚਾਹੀਦਾ ਹੀ ਹੈ ਜੀ। ਹੁਣ ਬੱਚਿਆਂ ਦਾ ਵੀ ਦੇਖਣਾ ਹੈ ਅੱਗੇ ਕਿ ਜੇ ਜਦੋਂ ਆਪਾਂ ਨੂੰ ਹੁਣ ਸਾਰਾ ਹੋਇਆ, ਇਹ ਸਾਰਾ ਦੇਖ ਕੇ ਹੀ ਹੋਇਆ ਕਿ ਡੈਥ ਜਦ ਉਹਨਾਂ ਦੀ ਹੋਈ ਉਹ ਜੇਲ੍ਹ 'ਚ ਹੈ। ਜੇ ਡਾਕਟਰਾਂ ਨੇ ਵੀ ਸਾਰਾ ਲਿਖਿਆ, ਇਹਨਾਂ ਨੇ ਪਹਿਲਾਂ ਮੈਨੂੰ ਇਹ ਕਿਹਾ ਉੱਥੇ ਜਾਂਦੇ ਹੀ ਕਿ ਨਹੀਂ, ਇਹ ਸਾਡੇ ਕੋਲ ਆ ਕੇ ਵੀ ਇੱਥੇ ਅਸੀਂ ਹਸਪੀਟਲ ਇਹਨੂੰ ਲਿਆਏ ਤਾਂ ਇਹ ਟ੍ਰੀਟਮੈਂਟ ਹੋਇਆ ਥੋੜਾ ਬਹੁਤਾ, ਉਹ ਤੋਂ ਬਾਅਦ ਹੋਈ ਆ। ਸਾਨੂੰ ਸਰਕਾਰੀ ਹਸਪੀਟਲ ਐਸਐਮਓ ਡਾਕਟਰ ਹੈ ਬੜੇ, ਉਹਨਾਂ ਨੇ ਆਪਣੀ ਪੂਰੀ ਸਲਿੱਪ ਬਣਾ ਕੇ ਸਾਨੂੰ ਦਿੱਤੀ ਹੈ, ਉਹ ਸਾਡੇ ਕੋਲ ਹੈ ਇਸ ਟਾਈਮ। ਉਹ ਵੀ ਕਹਿ ਰਹੇ ਆ ਕਿ ਸਾਡੇ ਕੋਲ ਆ ਕੇ ਕੁਛ ਨਹੀਂ ਤਾਂ ਸਾਡੇ ਕੋਲ ਡੈੱਡ ਤਾਂ।
ਸੀਬੀਆਈ ਦੀ ਮੰਗ ਕੀਤੀ ਹੈ ਤੇ ਨਾਲ ਤੁਸੀਂ ਚਾਹੁੰਦੇ ਹੋ ਕਿ ਜਿਹੜੇ ਦੋਸ਼ੀ ਅਧਿਕਾਰੀ ਨੇ, ਚਾਹੇ ਜੇਲ੍ਹ ਦੇ ਨੇ ਜਾਂ ਪੁਲਿਸ ਦੇ, ਉਹਨਾਂ ਤੇ ਕਾਰਵਾਈ ਹੋਵੇ।
ਹਾਂਜੀ, ਕਾਰਵਾਈ ਹੋਵੇ। ਅੱਜ ਵੀ ਇਹ ਜੇਲ੍ਹ ਦੇ ਵਿੱਚ ਉਹ ਇਸ ਟਾਈਮ ਡਿਊਟੀ ਕਰ ਰਿਹਾ। ਮੈਂ ਜਿੱਥੇ ਵੀ ਜਾਂਦੀ ਮੇਰੀ ਕੋਈ ਸੁਣਵਾਈ ਨਹੀਂ ਹੈਗੀ, ਨਾ ਮੇਰੇ ਹੁਣ ਕਰ ਰਹੇ ਆ ਨਾ ਕੁਛ ਸੁਣਦੇ ਆ।
ਹਾਈ ਕੋਰਟ ਤੋਂ ਉਮੀਦ ਹੈ ਕਿ ਤੁਹਾਨੂੰ ਹੁਣ ਅੱਗੇ ਇਨਸਾਫ ਮਿਲ ਸਕਦਾ ਹੈ।
ਦੇਖੋ, ਜੇ ਉਹਨਾਂ 'ਚ ਵੀ ਥੋੜ੍ਹਾ ਹੋਇਆ ਤਾਂ ਉਮੀਦ ਤਾਂ ਹੈ ਹੀ ਹੈ।
ਚਰਨਪ੍ਰੀਤ ਦੀ ਮੌਤ ਦਾ ਕਾਰਨ ਜਿਹੜੀ ਕਸਟੋਡੀਅਲ ਡੈਥ ਹੈ, ਉਹਨੂੰ ਉਹ ਨੈਚੁਰਲ ਡੈਥ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਚਰਨ ਪੂਰੇ ਕੇ ਪੂਰੇ ਪ੍ਰਸ਼ਾਸਨ, ਔਰ ਪੂਰਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਮਦਦ ਕਰ ਰਿਹਾ ਹੈ ਜੇਲ੍ਹ ਪ੍ਰਸ਼ਾਸਨ ਦੀ। ਹਾਈ ਕੋਰਟ ਨੇ ਨੋਟਿਸ ਕਰਤਾ ਜੀ ਤੇ ਜਵਾਬ ਮੰਗਿਆ ਨੋਟਿਸ ਕਰਕੇ ਕਿ ਭਈ ਆਪਣਾ ਆਪਣਾ ਰਿਪਲਾਈ ਫਾਈਲ ਕਰੋ ਨੈਕਸਟ ਡੇਟ ਤੇ। ਤੀਹ ਨੌ ਇਹਦੇ ਵਿੱਚ ਨੈਕਸਟ ਡੇਟ ਲੱਗੀ ਹੈ ਤੇ ਤਬ ਤੱਕ ਜਿਹੜੇ ਵੀ ਰਿਪਲਾਈ ਆਣੇ ਹੈ, ਉਹ ਐਡਵਾਂਸ ਰਿਪਲਾਈ ਆਣੇ ਹੈ। ਐਡਵਾਂਸ ਰਿਪਲਾਈ ਆਣੇ ਕੇ ਬਾਅਦ ਤੇ ਅਗਲੀ ਡੇਟ ਤੇ ਬਹਿਸ ਹੋ ਕੇ ਫਿਰ ਦੇਖੋ ਕੋਰਟ ਕੀ ਫੈਸਲਾ ਸੁਣਾਉਂਦੀ ਹੈ। ਸਰ, ਸੀਬੀਆਈ ਨੂੰ ਨੋਟਿਸ ਕਰਤਾ ਹੈ, ਉਹਨਾਂ ਦਾ ਵਕੀਲ ਪੇਸ਼ ਹੋ ਗਿਆ ਹੈ, ਰਵੀ ਕਮਲ ਗੁਪਤਾ ਜੀ ਸੀਬੀਆਈ ਵੱਲੋਂ ਪੇਸ਼ ਹੋਏ ਨੇ। ਤੇ ਨਾਲੇ ਹਮ ਹਮ ਨੂੰ ਵਿਸ਼ਵਾਸ ਇਸ ਲਈ ਨਹੀਂ ਆਪਾਂ ਨੂੰ, ਗੱਲ ਇਹ ਹੈ ਕਿ ਜਿਹੜੀ ਵਾਈਫ ਹੈ ਮ੍ਰਿਤਕ ਦੀ, ਉਹ ਜਿੱਥੇ ਵੀ ਜਾਂਦੀ ਹੈ, ਚਾਹੇ ਉਹ ਕੋਰਟ 'ਚ ਜਾਂਦੀ ਹੈ, ਕਿੱਥੇ ਵੀ ਜਾਂਦੀ ਹੈ, ਡੈਥ ਹੋਏ ਤੇਈ, ਹੁਣ ਇਸ ਗੱਲ ਨੂੰ ਹੋ ਗਏ ਹੈ ਵੀਹ ਤੋਂ ਇੱਕੀ ਦਿਨ ਹੋ ਗਏ ਹੈ ਤੇ ਨਾ ਕੋਈ ਕੰਪਲੇਂਟ ਲਿੱਤੀ ਜਾ ਰਹੀ ਹੈ ਉਹਨਾਂ ਦੀ, ਨਾ ਉਹਨਾਂ ਨੂੰ ਕੋਈ ਹੈਲਪ ਮਿਲ ਰਹੀ ਹੈ।
ਇਸ ਮਾਮਲੇ 'ਚ ਹੁਣ ਅਦਾਲਤ ਵੱਲੋਂ ਸੀਬੀਆਈ ਸਣੇ ਪੰਜਾਬ ਸਰਕਾਰ ਤੇ ਹੋਰਾਂ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ। ਤੀਹ ਸਤੰਬਰ ਤੱਕ ਜਵਾਬ ਦਾਖਲ ਕਰਨ ਦੇ ਲਈ ਕਿਹਾ ਗਿਆ। ਇਹ ਕੋਈ ਪਹਿਲਾ ਮਾਮਲਾ ਨਹੀਂ ਜਦ ਜੇਲ੍ਹ 'ਚ ਕਿਸੇ ਹਵਾਲਾਤੀ ਦੀ ਭੇਦ ਭਰੇ ਹਾਲਾਤਾਂ 'ਚ ਮੌਤ ਹੋ ਗਈ ਹੋਵੇ ਜਾਂ ਫਿਰ ਜੇਲ੍ਹ ਪ੍ਰਸ਼ਾਸਨ ਤੇ ਇਸ ਤਰ੍ਹਾਂ ਗੰਭੀਰ ਇਲਜ਼ਾਮ ਲੱਗੇ ਹੋਣ, ਅਜਿਹੇ ਸਨਸਨੀਖੇਜ਼ ਦਾਅਵੇ ਕੀਤੇ ਗਏ ਹੋਣ। ਹੁਣ ਵੇਖਣਾ ਹੀ ਹੋਵੇਗਾ ਕਿ ਇਸ ਮਾਮਲੇ ਤੇ ਜੇਲ੍ਹ ਪ੍ਰਸ਼ਾਸਨ ਤੇ ਸਰਕਾਰ ਕੀ ਜਵਾਬ ਦਿੰਦੀ ਹੈ। PTC News ਦੇ ਲਈ ਚੰਡੀਗੜ੍ਹ ਤੋਂ ਪ੍ਰੀਤ ਮਹਿਤਾ ਤੇ ਰੋਪੜ ਤੋਂ ਜਗਜੀਤ ਸਿੰਘ ਦੀ ਰਿਪੋਰਟ।